ਖੋਲ ਗਈ ਪਟਾਰੀ ਨਿਕਲਿਆ ਸੱਪ ਸੱਪ ਵੀ ਵਿਚਾਰਾ ਜੀ ਜੋ ਜ਼ਹਿਰ ਘਟੀ ਹੋਈ ਆ ਲੈ ਵੀ ਸਦਰ ਨੂੰ ਨੀਗਾ ਮਾਰ ਲਓ ਇੱਕ ਪਾਸੇ ਤਾਂ ਆ ਬਿਲਡਿੰਗ ਸੈੱਟ ਪਿਆਗਾ ਇੱਕ ਆ ਛੋਟਾ ਜਾ ਬਾਈ ਕਹਿੰਦਾ ਦੋਹਾ ਦੇ ਕਹਿੰਦਾ ਮੇਰਾ ਬਣਾਇਆ ਹੋਇਆ ਆ ਵੈਸੇ ਹੈਗਾ ਕਹਿੰਦਾ ਮੈਂ ਤਾਂ ਆ ਵੀ ਇਹਦੇ ਮੁੱਲ ਜੀ ਦੇਊਂਗਾ 5000 ਦਾ ਦੇਊਂਗਾ ਮੈਂ ਹੈਰਾਨਾ ਬਾਈ ਐਡਾ ਵੱਡਾ 5000 ਦਾ ਛੋਟਾ ਜਾ ਬਾਈ ਜੀ ਕੀ ਕਰਨਾ ਵੀ ਤੁਸੀਂ ਵੀ ਉਹਨੇ ਦੀ ਪੈਸੇ ਲਈ ਜਨੋ ਇਹ ਤਾਂ ਵੱਡੇ ਸਾਰੇ ਦੇ ਇਹਦੇ ਵਿੱਚ ਚਾਰ ਕਾਰਡ ਨੇ ਹਾਂ ਔਰ ਕੱਲ ਕੱਲ ਨੂੰ ਇਹਦੀ ਰਿਪੇਅਰ ਆ ਇਹਦੀ ਰਿਪੇਅਰ ਨਹੀਂ ਹੋएगी ਜੇ ਇਹਦੇ ਵਿੱਚ ਫਰਕ ਦੇਣਗੇ 5-6 ਹੋਣਗੇ ਚਕਾਰ ਨਹੀਂ ਇੱਥੇ ਇੱਕ ਕਾਰਡ ਆ ਸਿਰ ਇਹ ਇੱਥੇ ਇੱਕ ਕਾਰਡ ਆ ਜੀ ਇਹ ਇੱਥੇ ਚਾਰ ਇਹ ਚ ਚਾਰ ਕਾਰਡ ਨੇ ਜੀ ਲੈ ਵੀ ਬਾਈ ਇਹ ਚ ਬਾਡੀ ਚੱਕ ਕੇ ਦੇਖ ਲੋ ਜੀ ਤੁਸੀਂ ਤੁਹਾਨੂੰ ਆਪ ਪਤਾ ਲੱਗ ਜਾਊਗਾ ਖੁੱਲ ਗਈ ਪਟਾਰੀ ਨਿਕਲਿਆ ਸੱਪ ਸੱਪ ਵੀ ਵਿਚਾਰਾ ਜੀ ਜੋ ਜ਼ਹਿਰ ਘੱਟੀ ਹੋਈ ਆ ਸਿਰਫ ਇੱਕ ਕਾਰਡ ਦੀ ਬਾਕੀ ਹੁਣ ਹੁਣ ਇਹਨਾਂ ਵਾਲਾ ਸੱਪ ਦੇਖ ਲੋ ਚਾਰ ਮੰਜਲਾ ਬਾਈ ਆਹਾ ਮਸ਼ੀਨ ਆ ਚਾਰ ਕਾਰਟ ਲੱਗੇ ਨੇ ਜੀ ਹਾਂ ਬਿਲਕੁਲ ਚਾਰ ਕਾਰਟ ਲੱਗੇ ਨੇ ਜੀ ਰਿਪੇਅਰ ਵੀ ਗਾਰੰਟੀ ਨਾਲ ਰਿਪੇਅਰ ਦੀ ਗਾਰੰਟੀ ਨਾਲ ਜੀ ਤੇ ਰੇਟ ਦਾ ਕਿੰਨਾ ਫਰਕ ਆ ਆਪਸ ਚ ਇਹਨਾਂ ਦਾ ਰੇਟ ਦਾ ਫਰਕ ਆ ਜੀ ਮਾਰਕੀਟ ਚ ਤਾਂ ਇਹ 6000 ਦੀ ਵਿਤੀ ਜਾਂਦੇ ਨੇ 6500 ਦੀ ਵਿਤੀ ਜਾਂਦੇ ਨੇ 5000 ਦੀ ਵਿਤੀ ਜਾਂਦੇ ਨੇ ਹਮ ਲੇਕਿਨ ਇਹ ਸਿੰਗਲ ਕਾਰਟ ਆ ਇਹ ਸਿਰਫ 3500 ਰੁਪਏ ਦਾ ਕਾਰ ਆਉਂਦਾ ਜੀ ਅੱਛਾ ਹਾਂ ਜੀ ਹਾਂ ਫਰਾਡ ਬਾਜੀ ਇਹਦੇ ਵਿੱਚ ਠੀਕ ਹੈ ਜੀ ਆ ਹੈਗਾ ਚਾਰ ਕਾਰਾਂ ਚਾਰ ਕਾਰਾਂ ਲੈ ਜੀ ਇਹ ਹੈਗਾ 5000 ਦਾ ਤੁਹਾਡੇ ਘਰ ਤੱਕ ਵੀ ਪਹੁੰਚ ਜਾਗੇ ਤੁਹਾਨੂੰ ਕਮਾਈ ਕਰ ਦੇਣਗੇ ਇਸ ਵਿੱਚ ਅੱਛਾ ਜੀ ਹਾਂ ਜੀ ਲੈ ਵੀ ਮਿੱਤਰੋ ਅਨਵਰ ਮੁਹੰਮਦ ਜੀ ਨਾਲ ਕਰ ਲੋ ਸੰਪਰਕ ਮਲੇਰ ਕੋਟਲੇ ਬਣਾਉਂਦੇ ਨੇ ਤੇ ਰਿਪੇਅਰ ਵੀ ਜਿਹੜਾ ਮਰਜ਼ੀ ਕਰਾ ਲੋ ਵਰੇ ਕਰ ਦੇਣਗੇ ਪੁਰਾਣਾ ਵੀ ਸੋ ਆਜੋ ਜਾਂ ਘਰੇ ਮੰਗਾ ਲੋ ਘਰ ਵੀ ਪਹੁੰਚਦਾ ਕਰ ਦੇਣਗੇ ਧੰਨਵਾਦ ਜੀ ਸਤਿ ਸ੍ਰੀ ਅਕਾਲ